ਬਾਈਬਲ 'ਚ ਲਿਖਿਆ ਵੀ ਆਕਾਸ਼ ਦੇ ਵਿੱਚ ਪਰਮੇਸ਼ਵਰ ਦਾ ਸਿੰਘਾਸਨ ਆ ਔਰ ਜ਼ਮੀਨ ਕੀ ਆ, ਉਹਦੇ ਪੈਰ ਰੱਖਣ ਦੀ। ਪਰਮੇਸ਼ਵਰ ਸਤੂਤੀਆਂ ਦੇ ਵਿੱਚ ਬਿਰਾਜਮਾਨ ਆ। ਔਰ ਅੱਜ ਆਪਾਂ ਇੱਥੇ ਨੱਚ ਨੱਚ ਕੇ ਪਰਮੇਸ਼ਵਰ ਦੀ ਆਰਾਧਨਾ ਕਰਾਂਗੇ ਔਰ ਸਤੂਤੀ ਕਰਾਂਗੇ ਔਰ ਵਾਕਈ ਅਸੀਂ ਦੱਸਾਂਗੇ ਵੀ। ਗੁਰਦਿਆਲ ਜੀ, ਜਲਦੀ ਕਰ ਲਓ, ਜਲਦੀ ਜਰਾ ਜਲਦੀ।
ਗੌਰਵ ਜੀ, ਆਹ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਬਾਰੇ ਦੱਸੋ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਕ੍ਰਿਸਮਸ ਦੀ ਖੁਸ਼ੀ ਵਿੱਚ ਅੰਮ੍ਰਿਤਸਰ ਵਿਖੇ ਪਾਸਟਰ ਪੰਕਜ ਰੰਧਾਵਾ ਮਨਿਸਟਰੀ ਵੱਲੋਂ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਮੈਂ ਬਹੁਤ ਧੰਨਵਾਦ ਕਰਦਾ ਪਰਮੇਸ਼ਵਰ ਦਾ। ਔਰ ਅੱਜ ਪੂਰਾ ਮਸੀਹ ਭਾਈਚਾਰਾ ਜਿਹੜਾ ਵਾ ਇਹ ਅੰਮ੍ਰਿਤਸਰ ਦੇ ਵਿੱਚ ਖੁਸ਼ੀ ਮਨਾ ਰਿਹਾ। ਤੁਸੀਂ ਦੇਖ ਰਹੇ ਹੋ ਸੜਕਾਂ ਦੇ ਉੱਪਰ ਲੰਗਰ ਲੱਗੇ ਨੇ, ਉਹ ਪੂਰੇ ਮਸੀਹ ਭਾਈਚਾਰੇ ਦੇ ਲੋਕ ਨੱਚ ਰਹੇ ਨੇ, ਗਾ ਰਹੇ ਨੇ ਔਰ ਪਰਮੇਸ਼ਵਰ ਜੋ ਸਾਡੇ ਪ੍ਰਭੂ ਯਿਸੂ ਮਸੀਹ ਉਹਨਾਂ ਦਾ ਜਨਮ ਦਿਨ ਹੈ, ਉਹਨਾਂ ਦੀ ਖੁਸ਼ੀ ਮਨਾ ਰਹੇ ਆ। ਔਰ ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਆ। ਜਿਹਨੇ ਸਾਡੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਵਧਾਈ ਦਿੰਦੇ ਆ ਔਰ ਪ੍ਰਸ਼ਾਸਨ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ। ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ, ਮਸੀਹ ਭਾਈਚਾਰੇ ਦੇ ਨਾਲ ਮਿਲ ਕੇ ਚੱਲਦੇ ਨੇ ਔਰ ਮਸੀਹ ਭਾਈਚਾਰਾ ਵੀ ਪ੍ਰਸ਼ਾਸਨ ਦੇ ਨਾਲ ਔਰ ਸਾਰੇ ਅਣਜਾਤੀਆਂ ਦੇ ਜਿੰਨੇ ਸਾਡੇ ਭਰਾ ਨੇ, ਜਿਹਨੇ ਵੀ ਜਿੱਦਾਂ ਮੁਸਲਮਾਨ ਨੇ ਜਾਂ ਹਿੰਦੂ ਨੇ ਜਾਂ ਸਿੱਖ ਨੇ, ਸਾਰੇ ਸਾਡੇ ਭਰਾ ਨੇ। ਅਸੀਂ ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਮਸੀਹ ਭਾਈਚਾਰਾ ਇੱਕ ਬਹੁਤ ਜਿਹੜਾ ਪੀਸ ਪਸੰਦ ਲੋਕ ਹੈ ਅਸੀਂ, ਔਰ ਅਸੀਂ ਪਰਮੇਸ਼ਵਰ ਅੱਗੇ ਅੱਜ ਪ੍ਰਾਰਥਨਾ ਵੀ ਕਰਦੇ ਹਾਂ ਕਿ ਪਰਮੇਸ਼ਵਰ ਸਾਡੇ ਸਾਰੇ ਭਾਈਚਾਰਿਆਂ ਦੇ ਉੱਪਰ ਜਿਹੜੀ ਹੈ ਚੜ੍ਹਦੀ ਕਲਾ ਰੱਖੇ ਔਰ ਆਪਸੀ ਸਾਡਾ ਪਿਆਰ ਇੱਦਾਂ ਬਣਿਆ ਰਹੇ।
ਗੌਰਵ ਜੀ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ?
ਦੇਖੋ, ਜਿਹੜੇ ਸਾਡੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਆ, ਉਹਨਾਂ ਦਾ ਦੂਸਰਾ ਨਾਮ ਪ੍ਰੇਮ ਆ ਔਰ ਬਾਣੀ ਦੇ ਵਿੱਚ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਅਸੀਂ ਅੱਜ ਪ੍ਰੇਮ ਦਾ ਔਰ ਪਿਆਰ ਦਾ ਮੈਸੇਜ ਦੇਣ ਜਾ ਰਹੇ ਹਾਂ। ਜਿੰਨੇ ਵੀ ਸਾਡੇ ਕਮਿਊਨਿਟੀਆਂ ਦੇ ਭਰਾ ਨੇ, ਅਸੀਂ ਸਾਰਿਆਂ ਨੂੰ ਅੱਜ ਤੁਸੀਂ ਦੇਖ ਰਹੇ ਹੋ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਆ ਭਰਾ ਸਾਡੇ, ਹਿੰਦੂ ਭਾਈਚਾਰੇ ਦੇ ਭਰਾ ਸਾਡੇ ਸਾਡੇ ਨਾਲ ਚੱਲ ਰਹੇ ਨੇ, ਮੁਸਲਮਾਨ ਭਾਈਚਾਰੇ ਦੇ ਭਰਾ ਜਿਹੜੇ ਚੱਲ ਰਹੇ, ਅਸੀਂ ਸਾਰੇ ਇਕੱਠੇ ਮਿਲ ਕੇ ਖੁਸ਼ੀ ਜਿਹੜੀ ਹੈ ਸੈਲੀਬ੍ਰੇਟ ਕਰ ਰਹੇ ਹਾਂ। ਔਰ ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ। ਹਰ
ਅੱਜ ਖੁਸ਼ੀ ਵਾਲਾ ਦਿਨ ਵਾ, ਹਾਲੇਲੂਇਆ।
ਕਿ ਮੇਰਾ ਨਾਮ ਪੰਕਜ ਆ। ਮੈਂ 2010 ਦੇ ਵਿੱਚ ਪ੍ਰਭੂ ਨੇ ਮੇਰਾ ਜੀਵਨ ਨੂੰ ਚੇਂਜ ਕੀਤਾ। ਅੱਜ ਵੀ ਮੇਰਾ ਨਾਮ ਪੰਕਜ ਹੀ ਆ, ਕੋਈ ਪੀਟਰ, ਕੋਈ ਜੋਸਫ ਨਹੀਂ ਆ। ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਸਾਰੇ ਸਿੱਖ ਭਰਾ ਵੀ ਸਾਡੇ ਨਾਲ ਹੀ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਧਰਮ ਜਾਤ ਨੂੰ ਚੇਂਜ ਨਹੀਂ ਕਰਦੇ, ਜੀਵਨ ਚੇਂਜ ਕਰਦੇ ਆ। ਦੇਖੋ, ਮੇਰਾ ਜੀਵਨ ਚੇਂਜ ਹੋਇਆ। ਅੱਜ ਦੇਖੋ, ਹਜ਼ਾਰਾਂ ਦੀ ਗਿਣਤੀ ਦੇ ਨਾਲ ਲੋਕ ਸਾਰੇ ਮੇਰੇ ਨਾਲ ਪ੍ਰਭੂ ਦੇ ਮਹਿਮਾ ਕਰ ਰਹੇ ਆ। ਹਾਲੇਲੂਇਆ। ਅਗਰ ਮੈਂ ਆਪਣਾ ਜੀਵਨ ਨਾ ਚੇਂਜ ਕਰਦਾ ਤੇ ਇੰਨੇ ਲੋਕ ਅੱਜ ਇਕੱਠੇ ਨਾ ਹੁੰਦੇ। ਹਾਲੇਲੂਇਆ। ਮੈਂ ਦੇਖ ਰਿਹਾ ਕਿ ਸਾਰਾ ਲਾਹੌਰੀ ਗੇਟ ਇੱਥੋਂ ਦੇ ਰਹਿਣ ਵਾਲੇ ਆ ਆਪਾਂ, ਤੇ ਕਿੱਦਾਂ ਪਰਮੇਸ਼ਰ ਨੇ ਮੇਰੇ ਜੀਵਨ ਨੂੰ ਚੇਂਜ ਕੀਤਾ, ਲਾਈਫ ਨੂੰ ਚੇਂਜ ਕੀਤਾ ਮੇਰੀ, ਤੇ ਅੱਜ ਕਿੰਨੇ ਲੋਕ ਪਰਮੇਸ਼ਰ ਦੀ ਮਹਿਮਾ ਕਰ ਪਾ ਰਹੇ ਆ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਕੋਈ ਧਰਮ ਜਾਤ ਨੂੰ ਚੇਂਜ ਨਹੀਂ ਕਰਦੇ, ਜੀਵਨ ਚੇਂਜ ਕਰਦੇ ਆ। ਮੇਰਾ ਨਾਮ ਉਹੀ ਹੈ, ਪੰਕਜ ਆ, ਕੋਈ ਪੀਟਰ, ਕੋਈ ਜੋਸਫ ਨਹੀਂ ਆ। ਫਾਦਰ ਮਦਰ ਦਾ ਨਾਮ ਵੀ ਉਹੀ ਹੈ, ਐਡਰੈਸ ਵੀ ਉਹੀ ਹੈ, ਕੁਝ ਵੀ ਚੇਂਜ ਨਹੀਂ ਹੋਇਆ। ਤੇ ਪ੍ਰਭੂ ਨੇ ਮੇਰੀ ਲਾਈਫ ਨੂੰ ਚੇਂਜ ਕੀਤਾ। ਤੇ ਸਾਰਿਆਂ ਨੂੰ ਜੈ ਮਸੀਹ ਕੀ, ਮੈਰੀ ਕ੍ਰਿਸਮਿਸ, ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ।
ਹਾਲੇਲੂਇਆ।
ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ doctor Lucas Masih, General Secretary, Global Christian Action Committee, Punjab. ਸੋ ਅੱਜ ਦੇ ਦਿਨ 17 ਤਰੀਕ, ਅੱਜ ਅਸੀਂ ਪਾਸਟਰ ਪੰਕਜ ਰੰਧਾਵਾ ਜੀ ਦੇ ਵੱਲੋਂ ਇਬਨ ਕਲਾਂ ਤੋਂ, ਚਰਚ ਤੋਂ ਸ਼ੋਭਾ ਯਾਤਰਾ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੱਢੀ ਗਈ। ਇਬਨ ਕਲਾਂ ਤੋਂ ਚੱਲ ਕੇ ਸਮਾਪਤੀ ਜੋ ਹਾਲ ਗੇਟ ਦੇ ਬਾਹਰ ਪਿੰਕ ਪਲਾਜ਼ਾ ਦੇ ਵਿੱਚ ਕੀਤੀ ਗਈ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਆ ਔਰ ਪਾਸਟਰ ਪੰਕਜ ਰੰਧਾਵਾ ਜੀ ਨੇ ਲੋਕਾਂ ਦੇ ਲਈ ਪ੍ਰਾਰਥਨਾ ਕੀਤੀ ਆ ਔਰ ਸਪੈਸ਼ਲ ਤੌਰ ਤੇ ਪਹੁੰਚੇ ਸਾਡੇ ਨਾਲ।